ਤਰਨ ਤਾਰਨ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ P A ਅਤੇ ਉਹਨਾਂ ਦੇ ਤਿੰਨ ਸਾਥੀਆਂ ਵੱਲੋਂ ਪੱਤਰਕਾਰ ਵਿਜੇ ਕੁਮਾਰ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਪੱਤਰਕਾਰ ਭਾਈਚਾਰੇ ਵੱਲੋਂ ਇਨਸਾਫ ਦੀ ਮੰਗ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪ੍ਰੈਸ ਸੰਘਰਸ਼ ਜਿੰਦਾਬਾਦ, ਪ੍ਰੈਸ ਸੰਘਰਸ਼ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਆਏ ਹੋ, ਡੀਸੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ, ਕੀ ਅਹ, ਉਹਨਾਂ ਨੇ ਆਸ਼ਵਾਸਨ?
ਡੀਸੀ ਸਾਹਿਬ ਨਾਲ ਕੋਈ ਜ਼ਿਆਦਾ ਟਾਈਮ ਤਾਂ ਮਿਲਿਆ ਨਹੀਂ, ਸਿਰਫ ਇੱਕ ਮਿੰਟ ਗੱਲ ਹੋਈ ਆ। ਸਾਡੇ ਰਾਸ਼ਟਰੀ ਪ੍ਰਧਾਨ ਸੰਜੀਵ ਪੁੰਜੀ ਸਾਡੇ ਨਾਲ ਇੱਥੇ ਅੱਜ ਤਰਨਤਾਰਨ ਪਹੁੰਚੇ ਸੀਗੇ ਤੇ ਡੀਸੀ ਸਾਹਿਬ ਨੂੰ ਦੇ ਨਾਲ ਗੱਲਬਾਤ ਕੀਤੀ ਹੈ ਕਿ ਅੱਠ ਤਰੀਕ ਤੱਕ ਦਾ ਅਸੀਂ ਮੈਮੋਰੰਡਮ ਦਿੱਤਾ ਸੀਗਾ ਕਿ ਸਾਡਾ ਜਿਹੜਾ ਵਾ ਇਹਨਾਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ, ਐਮਐਲਏ ਦੇ ਪੀਆਂ ਦੇ ਉੱਤੇ ਅ, ਬਣਦੀ ਕਾਰਵਾਈ ਕੀਤੀ ਜਾਵੇ। ਪਰ ਜਦੋਂ ਅਸੀਂ ਇੱਥੇ ਆ ਕੇ ਵੇਖਿਆ, ਨਾ ਤਾਂ ਐਸਐਸਪੀ ਸਾਹਿਬ ਅੱਜ ਇੱਥੇ ਸੀ, ਕਿਤੇ ਬਾਹਰ ਗਏ ਨੇ, ਤੇ ਐਸਪੀ ਹੈੱਡਕੁਆਟਰ ਜਿਨ੍ਹਾਂ ਤੋਂ ਇਨਕੁਆਇਰੀ ਲਾਈ ਗਈ ਆ, ਉਹ ਵੀ ਛੁੱਟੀ ਤੇ ਨੇ। ਇਸ ਤੋਂ ਪਤਾ ਲੱਗਦਾ ਵਾ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਇਹਨੂੰ ਠੰਡੇ ਬਸਤੇ ਦੇ ਵਿੱਚ ਪਾਉਣਾ ਚਾਹੁੰਦਾ। ਔਰ ਇੱਕ ਗੱਲ ਵੇਖਣ ਵਾਲੀ ਇਹ ਹੈ ਕਿ ਅੱਜ ਅੱਠ ਦਿਨ ਹੋ ਚੱਲੇ ਨੇ ਤੇ ਡੀਸੀ ਸਾਹਿਬ ਨੇ ਅੱਜ ਨਵਾਂ ਹੀ ਸੱਪ ਕੱਢ ਮਾਰਿਆ ਕਿ ਪਹਿਲਾਂ ਇਹਨਾਂ ਦਾ ਜਿਹੜਾ ਮੁਲਾਹਜ਼ਾ ਕਰਾਓ, ਡਾਕਟਰੀ ਕਰਾਓ। ਕੀ ਪ੍ਰਸ਼ਾਸਨ ਨੂੰ ਉਦੋਂ ਨਹੀਂ ਸੀ ਚਾਹੀਦਾ ਵੀ ਇਹਨਾਂ ਦੀ ਡਾਕਟਰੀ ਕਰਵਾਓ? ਜਦੋਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਦੋਂ ਕਿਸੇ ਨੇ ਨਹੀਂ ਕਿਹਾ ਵੀ ਡਾਕਟਰੀ ਕਰਵਾਓ। ਔਰ ਇਸ ਦੇ ਤੋਂ ਪਤਾ ਲੱਗਦਾ ਵਾ ਕਿ ਪ੍ਰਸ਼ਾਸਨ ਔਰ ਸਰਕਾਰ ਜਿਹੜੀ, ਐਮਐਲਏ ਸਾਹਿਬ ਜਿਹੜੇ ਮਿਲੀ ਭੁਗਤ ਦੇ ਨਾਲ ਇਸ ਸਾਡੇ ਸੰਘਰਸ਼ ਨੂੰ ਜਿਹੜਾ ਠੰਡੇ ਬਸਤੇ ਦੇ ਵਿੱਚ ਪਾਉਣਾ ਚਾਹੁੰਦੇ ਨੇ। ਪਰ ਮੈਂ ਇਹ ਦੱਸ ਦੇਣਾ ਚਾਹੁੰਦਾ ਵਾਂ, ਅਸੀਂ ਕਦੇ ਵੀ ਚੁੱਪ ਨਹੀਂ ਬੈਠਾਂਗੇ। ਇਹ ਕੱਲੀ ਅੱਜ ਵਿਜੇ ਕੁਮਾਰ ਦੀ ਗੱਲ ਨਹੀਂ ਰਹੀ, ਸਾਡੇ ਸਾਰੇ ਹੀ ਪੱਤਰਕਾਰ ਜਿਹੜੇ ਬੋਲਦੇ ਨੇ, ਗੱਲਬਾਤ ਕਰਦੇ ਨੇ, ਸਾਨੂੰ ਆਪਣੀ ਜਾਨ ਮਾਲ ਦਾ ਵੀ ਖਤਰਾ ਵਾ ਇਹਨਾਂ ਤੋਂ। ਇਹ ਜਿਹੜੇ ਚੁੱਪ ਕਰਕੇ ਬੈਠੇ ਨੇ ਸਰਕਾਰ ਦੀ ਸ਼ਹਿ ਦੇ ਉੱਤੇ, ਸਾਡੇ ਨਾਲ ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਤੇ ਇਹਦੇ ਵਾਸਤੇ ਜਿਹੜਾ ਪ੍ਰਸ਼ਾਸਨ ਉਹ ਜ਼ਿੰਮੇਵਾਰ ਹੋਏਗਾ। ਔਰ ਹੁਣ ਅਸੀਂ ਸੜਕਾਂ ਤੇ ਉਤਰਾਂਗੇ ਔਰ ਐਮਐਲਏ ਸਾਹਿਬ ਦੇ ਪੁਤਲੇ ਸਾੜਾਂਗੇ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ। ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਅੱਠਾਂ ਦਿਨਾਂ ਬਾਅਦ ਕਿਹਾ ਵਾ ਕਿ ਮੈਡੀਕਲ ਕਰਾ ਲਓ, ਪਰ ਜਿਹੜੀ ਰਮਨ ਕੁਮਾਰ ਰਮਨ ਸੂਦ ਦੀ ਜਿਹੜੀ ਕੁੱਟਮਾਰ ਹੋਈ ਆ, ਉਹਦਾ ਤਾਂ ਮੈਡੀਕਲ ਹੋ ਗਿਆ, ਉਹਦੀ ਰਿਪੋਰਟ ਵੀ ਆ ਗਈ ਆ, ਉਹਦੇ ਤੇ ਕੀ ਕ- ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ? ਔਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹ ਸਿਰਫ ਸਾਰੀ ਮਿਲੀ ਭੁਗਤ ਆ, ਇਹ ਠੰਡੇ ਬਸਤੇ ਦੇ ਵਿੱਚ ਪਾਉਣਾ ਚਾਹੁੰਦੇ ਨੇ, ਇਹ ਕਦੀ ਵੀ ਨਹੀਂ ਹੋਣਾ। ਔਰ ਜਿਹੜੀ ਇਹ ਤੇ ਇੱਕ ਲਾਰਾ ਲਾਉਣ ਵਾਸਤੇ ਵੀ ਅੱਜ ਇਹਦਾ ਜੀ ਡਾਕਟਰੀ ਕਰਾ ਕੇ ਲਿਆਓ ਜੀ, ਡਾਕਟਰੀ ਤੋਂ ਬਾਅਦ ਫੇਰ ਹਫਤਾ ਲੈ ਲੈਣਗੇ ਜੀ, ਇਨਕੁਆਇਰੀ ਹੋ ਰਹੀ ਆ। ਇਹਨਾਂ ਕਰਨਾ ਕੁਛ ਨਹੀਂ, ਸਰਕਾਰ ਇਹਨਾਂ ਦੀ ਆ, ਐਮਐਲਏ ਇਹਨਾਂ ਦਾ ਵਾ। ਇਹ ਜਿਹੜਾ ਵਾ ਇਹਨੂੰ ਸਾਡੀ ਜ਼ਬਾਨ ਜਿਹੜੀ ਹੈ, ਕਲਮ ਸਾਡੀ ਚੁੱਪ ਕਰਾਉਣੀ ਚਾਹੁੰਦੇ ਆ, ਸਾਨੂੰ ਦਬਾਉਣਾ ਚਾਹੁੰਦੇ ਆ। ਪ੍ਰੈਸ ਸੰਘਰਸ਼ ਕਦੀ ਵੀ ਦੱਬੂਗੀ ਨਹੀਂ। ਅਸੀਂ ਅੱਜ ਤੋਂ ਸਾਰੇ ਪੱਤਰਕਾਰ ਭਾਈਚਾਰੇ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਔਰ ਹੋਰ ਸਾਥੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਦਿਨ ਰਾਤ ਕੰਮ ਆਉਂਦੇ ਆ ਔਰ ਇਸ ਲੜਾਈ, ਇਹ ਸਾਡੀ ਲੜਾਈ ਨਹੀਂ, ਇਹ ਤੁਹਾਡੀ ਲੜਾਈ ਆ ਔਰ ਸਾਰੇ ਇਕੱਠੇ ਹੋ ਕੇ ਗੁੰਡਾ ਰਾਜ ਜਿਹੜਾ ਖਤਮ ਕਰੀਏ।
ਅੱਜ ਸਾਡੇ ਜਿਹੜਾ ਇੱਕ ਪੱਤਰਕਾਰ ਨੇ ਵਿਜੇ ਅਰੋੜਾ ਜੀ, ਜਿਹੜਾ ਪਿਛਲੇ ਸਮੇਂ ਦੌਰਾਨ ਇਹਨਾਂ ਨਾਲ ਇੱਕ ਜ਼ਿਆਦਤੀ ਹੋਈ ਆ ਔਰ ਇਹਨਾਂ ਦੀ ਕੁੱਟਮਾਰ ਕੀਤੀ ਗਈ ਆ ਵਿਧਾਇਕ ਦੇ P A ਵੱਲੋਂ, ਉਹਦੇ ਸੰਬੰਧ ਵਿੱਚ ਜਿਹੜੀ ਅਸੀਂ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ। ਅੱਜ ਸਾਨੂੰ ਨਿਰਾਸ਼ਾ ਹੋਈ ਹੈ ਇਸ ਗੱਲ ਦੀ ਸੁਣ ਕੇ ਵੀ ਜਦੋਂ ਇੱਕ ਹਫ਼ਤੇ ਬਾਅਦ ਸਾਨੂੰ ਕਿਹਾ ਗਿਆ ਵਾ ਵੀ ਵਿਜੇ ਕੁਮਾਰ ਦਾ ਜਿਹੜਾ ਮੈਡੀਕਲ ਕਰਾਇਆ ਜਾਵੇ। ਹਫ਼ਤੇ ਬਾਅਦ ਮੈਡੀਕਲ ਦੇ ਵਿੱਚ ਕੀ ਆਉਣਾ ਵਾ? ਜਦਕਿ ਇਹ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੋ ਰਹੀ ਆ ਵੀ ਕਾਰਵਾਈ ਉਹਨਾਂ ਦੇ ਵਿਰੁੱਧ, ਜਿਹੜੇ ਆਰੋਪੀਆਂ ਤੇ ਕਾਰਵਾਈ ਨਾ ਕਰਨ ਦਾ ਇੱਕ ਬਹਾਨਾ ਬਣਾਇਆ ਜਾ ਰਿਹਾ ਵਾ। ਤੇ ਸਾਨੂੰ ਸੁਣ ਕੇ ਬੜਾ ਦੁੱਖ ਹੋਇਆ ਵਾ ਵੀ ਪੱਤਰਕਾਰ ਜਿਹੜਾ ਵਾ ਲੋਕਤੰਤਰ ਦਾ ਚੌਥਾ ਥੰਮ੍ਹ ਆ ਤੇ ਇਨਸਾਫ ਨਹੀਂ ਮਿਲਦਾ, ਜਦਕਿ ਅਸੀਂ ਲੋਕਾਂ ਦੇ ਇਨਸਾਫ ਲਈ ਅੱਗੇ ਵੱਧ ਕੇ ਕੰਮ ਕਰਦੇ ਆ ਔਰ ਇਹਨਾਂ ਨੂੰ ਚਮਕਾਉਣ ਦੇ ਵਿੱਚ ਲੱਗੇ ਰਹਿੰਦੇ ਆ। ਤੇ ਅੱਜ ਜਿਹੜੀ ਸਾਨੂੰ ਬੜਾ ਨਿਰਾਸ਼ਾ ਜੀ ਮਿਲੀ ਆ ਵੀ ਜਿਹੜਾ ਅੱਜ ਹਫਤੇ ਬਾਅਦ ਇਸ ਚੀਜ਼ ਦਾ ਸਾਨੂੰ ਕਿਹਾ ਗਿਆ ਵੀ ਇਹਦਾ ਮੈਡੀਕਲ। ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਮੀਟਿੰਗ ਕਰਾਂਗੇ ਸਾਰੇ ਭਰਾਵਾਂ ਦੇ ਨਾਲ ਤੇ ਸਾਡੇ ਨਾਲ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਆ ਰਹੀਆਂ ਵਾ, ਤੇ ਜਿਹੜਾ ਇਹ ਸੰਘਰਸ਼ ਕੀਤਾ ਜਾਊਗਾ, ਤਿੱਖਾ ਸੰਘਰਸ਼ ਹੋ ਸਕਦਾ ਵਾ, ਪ੍ਰਸ਼ਾਸਨ ਦੇ ਖਿਲਾਫ ਵੀ ਫਿਰ ਚੱਲਾਂਗੇ ਅਸੀਂ। ਇਸ ਤਰ੍ਹਾਂ ਹੋਊਗਾ ਜੀ।
ਦੋ ਹਜ਼ਾਰ ਚੌਵੀ ਇਲੈਕਸ਼ਨ ਕਿੱਦਾਂ ਵੇਖਦੇ ਜਾਂ ਦੋ ਹਜ਼ਾਰ ਚੌਵੀ ਇਲੈਕਸ਼ਨ ਆ ਰਹੀ ਹੈ, ਕੀ ਸਰਕਾਰ ਨਾਲ ਜਿੱਦਾਂ ਮਸਲਾ ਆ ਗਿਆ ਆਪਣਾ, ਕੀ ਹੁਣ ਅੱਗੋਂ ਹੋਣਾ ਚਾਹੀਦਾ ਵਾ?
ਲੋਕ ਤੇ ਇਹਦਾ ਰਿਜ਼ਲਟ ਦੇ ਹੀ ਚੁੱਕੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਵਾ ਮੌਜੂਦਾ ਸਰਕਾਰ ਆ, ਇਹਦੇ ਖਿਲਾਫ ਤੇ ਪਬਲਿਕ ਨੱਬੇ ਪਰਸੈਂਟ ਇਸ ਵੇਲੇ ਕੀ ਸੌ ਪਰਸੈਂਟ ਹੀ ਹੋਈ ਫਿਰਦੀ ਆ। ਬਸ ਰਿਜ਼ਲਟ ਹੀ ਆਉਣ ਵਾਲਾ ਵਾ। ਲੋਕ ਤਰਨ ਤਾਰਨ ਦੀਆਂ ਜਿਹੜੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਹੋਣਗੀਆਂ ਨਾ, ਉਹਦੇ ਵਿੱਚ ਵੀ ਦੱਸ ਦੇਣਗੇ ਇਸ ਪਾਰਟੀ ਦਾ ਵੀ ਕੀ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਂਦਾ ਵਾ।
ਜਦ ਤੱਕ ਰਿਜ਼ਲਟ ਨਵਾਂ ਨਹੀਂ ਮਿਲਦਾ, ਕੀ ਪੱਤਰਕਾਰ ਭਾਈਚਾਰਾ ਇਹਨਾਂ ਦਾ ਬਾਈਕਾਟ ਕਰੇਗਾ? ਕਿੱਦਾਂ?
ਵੀ ਸਾਡੀ ਯੂਨੀਅਨ ਵੱਲੋਂ ਤੇ ਪੂਰਨ ਮੁਕੰਮਲ ਬਾਈਕਾਟ ਆ। ਨਾ ਹੀ ਕਦੀ ਪਹਿਲਾਂ ਹੀ ਇਸ ਵਿਧਾਇਕ ਦੇ ਕੋਲ ਗਏ ਆ ਤੇ ਨਾ ਕਦੀ ਜਾਵਾਂਗੇ ਤੇ ਨਾ ਹੀ ਸਾਨੂੰ ਲੋੜ ਪਈ ਆ, ਕਿਉਂਕਿ ਇਹ ਉਹਨਾਂ ਵਿਧਾਇਕਾਂ ਦੇ ਵਿੱਚੋਂ ਨਹੀਂ ਹੈਗਾ। ਇਹ ਨਵੀਂ ਚੀਜ਼ ਨਿਕਲੀ ਆ, ਅਨਟ੍ਰੇਨਡ ਬੰਦਿਆਂ ਦੇ ਹੱਥ ਜਿਹੜਾ ਰਾਜ ਆ ਗਿਆ ਵਾ, ਇਹਨਾਂ ਨੂੰ ਪਤਾ ਨਹੀਂ ਵੀ ਪੱਤਰਕਾਰਾਂ ਨਾਲ ਵਰਤੀਦਾ ਕਿਵੇਂ।